ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਮੇਰੇ ਨਾਲ ਮੌਜੂਦ ਨੇ ਤੀਰਤ ਸਿੰਘ ਪਨੇਕਲ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਤੀਰਤ ਜੀ ਦੇ ਨਾਲ ਕੈਨੇਡਾ ਦੀਆਂ ਤਾਜ਼ਾ ਸੰਭਾਵਨਾਵਾਂ ਤੇ ਗੱਲ ਕਰਾਂਗੇ ਤੀਰਤ ਜੀ ਬਹੁਤ ਬਹੁਤ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਥੈਂਕ ਯੂ ਸਰ ਦਾ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਤੀਰਤ ਜੀ ਸਵਾਲ ਇਹ ਵੱਡਾ ਹੈ ਤੁਸੀਂ ਮੈਨੂੰ ਸ਼ੋਅ ਤੋਂ ਪਹਿਲਾਂ ਕਹਿ ਰਹੇ ਸੀ ਕਿ ਉਹ ਵਿਦਿਆਰਥੀ 31 ਤੋਂ ਪਹਿਲਾਂ ਫਾਈਲ ਨਾ ਲਾਉਣ ਉਹ ਕਿਹੜੇ ਵਿਦਿਆਰਥੀ ਨੇ ਜਿਹੜੇ 31 ਤੋਂ ਪਹਿਲਾਂ ਫਾਈਲ ਨਾ ਲਾਉਣ ਜਦਕਿ 1 ਜਨਵਰੀ ਨੂੰ ਅਗਰ ਉਹ ਫਾਈਲ ਲਾ ਕਿ ਉਹਨਾਂ ਦਾ ਜੀਆਈਸੀ ਤਾਂ ਵਧ ਕੇ ਲੱਗਣਾ ਹੈ 10000 ਡਾਲਰ ਦੀ ਬਜਾਏ 20635 ਜੀਆਈਸੀ ਹੈ ਤੇ ਫਿਰ ਜਿਹੜਾ ਇੱਕ ਟੈਕਸ ਹੈ ਕਹਿੰਦੇ ਉਹ ਵੀ ਜ਼ਿਆਦਾ ਵੱਧ ਜਾਣਾ ਹੈ ਤੇ ਤੁਸੀਂ ਕਹਿ ਰਹੇ ਹੋ ਕਿ ਅੱਤੀ ਤੋਂ ਪਹਿਲਾਂ ਫਾਈਲ ਨਾ ਲਾਉਣ ਕਿਹੜੇ ਨਾ ਲਾਉਣ ਤੇ ਕਿਉਂ ਨਾ ਲਾਉਣ ਤੇ ਬਿਲਕੁਲ ਸਰ ਅੱਜ ਜਿਹਾ ਤੇ ਇੰਨੀ ਕਿ ਜ਼ਿਆਦਾ ਮਸ਼ਹੂਰੀ ਵੱਡੇ ਲੈਵਲ ਤੇ ਚੱਲ ਰਹੀ ਹੈ ਨਾ ਤੇ ਮੈਂ ਦੱਸ ਦਵਾਂ ਕਿ ਸ਼ਾਇਦ ਮੇਰੀ ਵੀ ਬੱਚਿਆਂ ਨੇ ਵੀਡੀਓ ਦੇਖੀ ਹੋਊ ਕਿ ਹਾਂ ਮੈਂ ਵੀ ਵੀਡੀਓ ਪਾਈ ਹੈ ਕਿ ਮੈਂ ਵੀ ਕਹਿ ਰਿਹਾ ਕਿ ਸੀਓ ਵੀ ਨਹੀਂ ਤੇ ਜਿੱਥੇ ਲਾਉਣਾ ਚਾਹੁੰਦੇ ਤੁਸੀਂ ਸਾਡੇ ਕੋਲ ਆ ਸਕਦੇ ਆ ਪਰ ਹਰ ਬੱਚੇ ਲਈ ਨਹੀਂ ਆ ਤੇ ਅੱਜ ਮੈਂ ਇਸ ਸ਼ੋਅ ਦੇ ਰਾਹੀਂ ਕਲੀਅਰ ਕਰੂੰਗਾ ਤੇ ਜੇਕਰ ਤੁਸੀਂ ਵੀ ਬੱਚੇ ਆ ਉਹ ਡਿਸੀਜਨ ਲੈਣ ਵਾਲੇ ਆ ਤੇ ਰੁਕ ਜਾਓ ਸਾਵਧਾਨ ਹੋ ਜਾਓ ਨਹੀਂ ਤੇ ਲੰਬੇ ਸਮੇਂ ਦੇ ਵਿੱਚ ਬਹੁਤ ਵੱਧ ਨੁਕਸਾਨ ਹੋਣਾ ਤੇ ਅੱਜ ਮੈਂ ਬੜੇ ਸਿੰਪਲ ਵਰਡਸ ਦੇ ਵਿੱਚ ਨਾ ਆਪਾਂ ਡਿਸਕ੍ਰਾਈਬ ਕਰੂੰਗਾ ਕਿਹੜੇ ਬੱਚੇ ਫਾਇਲ ਲਾਨ ਕਿਹੜੇ ਨਾ ਲਾਨ ਜਿਹ ਤੇ ਜਿਹੜੇ ਬੱਚੇ ਦਾ 2023 ਪਾਸਵਰਡ ਜਾਂ 22 ਪਾਸਵਰਡ ਵਾਲਾ ਬੱਚਾ ਆ ਬਟਾ ਮੈਂ ਤਾਂ ਕਹਿੰਦਾ ਰੁੱਕ ਜੇ ਜੇ ਰੁੱਕ ਸਕਦਾ ਵਾ ਜੇ ਰੁੱਕ ਸਕਦਾ ਮੈਂ ਬਟਾ ਤਾਂ ਯੂਜ਼ ਕਰ ਰਿਆ ਕੇਵਲ ਹੀ ਲੱਗ ਰਿਹਾ ਕਿ ਮੈਂ ਜੀਆਈਸੀ ਕਿੱਥੋਂ ਪੇ ਕਰੂੰਗਾ ਬਟਾ ਪਰ ਤੁਸੀਂ ਇੱਕ ਚੀਜ਼ ਇਹ ਦੇਖੋ ਐਸ ਵੇਲੇ ਸਾਰੇ ਹੀ ਸਰਕਾਰੀ ਕਾਲਜ ਵਿਕ ਰਿਆ ਵਾ ਤੇ ਜਾਂ ਜੇ ਸਾਰਾ ਸੌਰੀ ਸਾਰਾ ਹੀ ਪ੍ਰਾਈਵੇਟ ਕਾਲਜ ਵਿਕ ਰਿਆ ਵਾ ਤੇ ਜੇ ਕੋਈ ਸਰਕਾਰੀ ਕਾਲਜ ਐਸ ਵੇਲੇ ਵਿਕ ਵੀ ਰਿਆ ਨਾ ਤੇ ਸਰ ਉਹ ਕਾਲਜ ਆ ਕਿ ਜਿੱਥੇ ਬੱਚੇ ਨੂੰ ਜਾ ਕੇ ਬਦਲਣਾ ਹੀ ਪੈਣਾ ਉਹ ਹੈ ਹੀ ਕਿਤੇ ਇੰਨੀ ਕਿ ਦੂਰ ਆ ਨਾ ਬੱਚੇ ਨੂੰ ਉੱਤੇ ਕੰਮ ਅਕਮੋਡੇਸ਼ਨ ਵਾਲੇ ਬਹੁਤ ਬੱਚਾ ਤੰਗ ਹੋਏਗਾ ਸੋ ਇਸੇ ਲਈ ਮੇਰੀ ਦਾ ਇਸੇ ਬੱਚਿਆਂ ਨੂੰ ਹੁਣ ਉਹ ਸਮਾਂ ਚੱਲ ਰਿਹਾ ਆ ਆਪਾਂ ਸਰ ਨਾਲ ਥੋੜਾ ਜਿਹਾ ਹਸਾ ਮਜ਼ਾਕ ਵੀ ਚੱਲ ਰਿਹਾ ਸੀ ਵੀਜ਼ੇ ਦੀ ਵੈਲਿਊ ਤਾਂ ਇੰਨੀ ਕਿ ਜ਼ਿਆਦਾ ਪੱਧਰ ਮੈਂ ਤਾਂ ਕਹਾਂਗਾ ਥੱਲੇ ਆ ਗਿਆ ਤੇ ਉਹਦੀ ਹੁਣ ਟੈਨਸ਼ਨ ਨਹੀਂ ਰਹੀ ਵੀਜ਼ਾ ਲੱਗ ਹੀ ਜਾਣਾ ਵਾ ਸੋ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਬਟ ਮੈਟਰ ਇਹ ਕਰਦਾ ਵਾ ਕਿ ਜਦੋਂ ਤੁਸੀਂ ਉੱਤੇ ਪਹੁੰਚੇ ਆ ਤੇ ਤੁਸੀਂ ਆਪਣੀ ਕਰੀਅਰ ਜ਼ਿੰਦਗੀ ਕਿੱਦਾਂ ਬਣਾਉਣਾ ਉਹ ਤਾਂ ਹੀ ਬੰਨਣਾ ਜੇ ਸਹੀ ਕਾਲਜ ਕੋਰਸ ਹੈਗੇ ਨਹੀਂ ਤਾਂ ਘਾਟਾ ਹੀ ਘਾਟੇ ਹੈਗੇ ਆ ਦੂਜੀ ਗੱਲ ਦੱਸ ਦਵਾਂ ਇਹ ਮੈਂ 22 ਪਾਸਪੋਰਟ ਪਾਸ ਆਊਟ ਸਰ ਮੈਂ ਤਾਂ ਕਹਿ ਰਿਹਾ ਕਿਉਂਕਿ ਇਨ੍ਹਾਂ ਬੱਚੇ ਕੋਲ ਨਾ ਬਹੁ ਸ਼ਾਨਸਾ ਕੈਨੇਡਾ ਜਾ ਕੇ ਤੁਹਾਨੂੰ ਵੀ ਪਤਾ ਸਰ ਅੱਗੇ ਨਾ ਆਈ ਗੱਲਾਂ ਨਾ ਆਪਾਂ ਸਿਰਫ ਪੰਜਾਬ ਚ ਕੋਈ ਜੀ ਜਾ ਰਹੀ ਕਿ ਜੀਆਈਸੀ ਡਬਲ ਹੋ ਗਈ ਲਾਲੋ ਫਾਈਲ ਸਰ ਕੋਈ ਇਹ ਨਹੀਂ ਦੱਸ ਰਿਹਾ ਕਿ ਐਕਸਪ੍ਰੈਸ ਐਂਟਰੀ ਪੱਕੇ ਹੁਣ ਜਿਹੜੇ ਪੁਆਇੰਟ ਬੇਸ ਸਿਸਟਮ ਨੂੰ ਸਰ ਉਹ ਕਿੰਨਾ ਉੱਪਰ ਜਾ ਰਿਹਾ ਸਰ ਉਹ ਵੀ 500 ਤੋਂ ਉੱਪਰ ਜਿਹੜਾ ਕਿ ਜਾ ਚੁੱਕਿਆ ਬੱਚੇ ਪੇਚਿਆਂ ਨੇ ਪੀਆਰ ਦੇ ਪੁਆਇੰਟ ਹੀ ਨਹੀਂ ਬਣ 파 ਰਹੇ ਕਿਉਂ ਨਹੀਂ ਬਣ 파 ਰਹੇ ਬੱਚਿਆਂ ਕੋਲ ਕੰਪੀਟੀਟਿਵ ਜਿਹੜੀਆਂ ਕਿ ਪੜ੍ਹਾਈ ਹੈ ਨਹੀਂਗੇ ਤੇ ਬੱਚਿਆਂ ਕੋਲ ਕੰਪੀਟੀਟਿਵ ਜਿਹੜਾ ਕਿ ਜਾਂ ਕੋਲ ਕੰਮ ਨਹੀਂ ਹੈਗਾ ਜੋਬ ਪ੍ਰੋਫਾਈਲਸ ਨਹੀਂ ਹੈਗੀਆਂ ਤਾਂ ਬੱਚਿਆਂ ਦੇ ਪੁਆਇੰਟ ਉਪਰੋ 31 ਦਸੰਬਰ ਤੋਂ ਬਾਅਦ ਜਿਹੜਾ ਵਰਕ ਪਰਮਿਟ ਐਕਸਟੈਂਸ਼ਨ ਜਿਹੜਾ ਕਿ ਟੈਂਪਰੇਰੀ ਫੇਸ ਦਿੱਤਾ ਸੀਗਾ ਗਵਰਨਮੈਂਟ ਨੇ ਉਹ ਵੀ ਹੁਣ ਬੰਦ ਆ ਗਿਆ ਤੇ ਹੁਣ ਹਾਰਗੇ ਸਟੂਡੈਂਟ ਨੂੰ ਸਿਰਫ ਐਲਐਮਆਈ ਲੈਣਾ ਪੈਣਾ ਇੰਨਾ ਇੰਨਾ ਪੜ ਕੇ ਸਾਰੀ ਸਟਰਗਲ ਕਰਕੇ ਬਲਕਿ ਇੰਨੇ ਸਾਲਾਂ ਦਾ ਜੋ ਕਮਾਇਆ ਹੁਣ ਏਮਪਲੋਇਰ ਨੂੰ ਦੇ ਕੇ ਪੈਸੇ ਦੇ ਕੇ ਫਿਰ ਪੱਕੇ ਹੋਣਗੇ ਸੋ ਤਾਂ ਕਰਕੇ ਕਹਿੰਦਾ ਸ਼ਾਰਟਕਟ ਨਾ ਮਾਰੋ ਸਾਰੀ ਉਮਰ ਹੀ ਕੰਮ ਕਰਨਾ ਮੈਂ ਤਾਂ ਬੱਚਿਆਂ ਨੂੰ ਐਗਜ਼ੈਂਪਲ ਪੇਰੈਂਟਸ ਦੇ ਸਾਹਮਣੇ ਕਹਿੰਦਾ ਹੁੰਦਾ ਪੇਰੈਂਟਸ ਨੂੰ ਕਹੂੰਗਾ ਅੱਜ ਤੁਸੀਂ ਆਪਣੇ ਬੱਚੇ ਤੇ ਇੰਨਾ ਪੈਸਾ ਲਾ ਰਹੇ ਕਿ ਪੜ ਲਓਗੇ ਨਹੀਂ ਪੜਿਆ ਜਾਣਾ ਤੇ ਬੱਚੇ ਤਾਂ ਪੇਰੈਂਟਸ ਵੀ ਅੱਜ ਵੀ ਕੰਮ ਕਰ ਰਹੇ ਤੇ ਬੱਚਿਆਂ ਨੇ ਸਾਰੀ ਉਮਰ ਕੰਮ ਕਰਨਾ ਪਰ ਉਹ ਮੋਢਲੇ 2-3 ਸਾਲ ਜ਼ਰੂਰ ਸਾਹਮਲੇ ਸੋ ਕਾਲੀ ਨਗਰਾਂ ਚਾਹੇ ਮਈ ਇੰਟੈਕ ਜਾਂ ਸਪਟੰਬਰ ਇੰਟੈਕ ਹੋਵੇ ਉਦੋਂ ਫੋਕਸ ਕਰ ਲਿਓ ਤੇ ਸਰ ਜੀਆਈਸੀ ਦੇ ਅੱਜ ਮੈਂ ਕਲੈਰਿਟੀ ਵੀ ਦੇਦਾ ਮੈਨੂੰ ਵੀ ਸਰ ਬੜੇ ਕਮੈਂਟ ਵੱਜਦੇ ਆ ਸੋ ਜੀਆਈਸੀ ਪਰ ਮੈਂ ਬੜਾ ਪਹਿਲੇ ਦਿਨ ਤੋਂ ਜਿੱਦਣ ਅਪਡੇਟ ਆ ਸੋ ਤੁਹਾਡੀ ਆ ਤੁਹਾਨੂੰ ਹੀ ਮਿਲ ਜਣੀ ਬੱਚਿਆਂ ਨੂੰ ਸਿਰਫ ਚੰਗੇ ਸੰਸਕਾਰ ਦਿਓ ਕਿ ਜੇ ਤੁਹਾਨੂੰ ਲੋਡ ਪੈਂਦੀ ਹੈ ਤਾਂ ਤੁਹਾਨੂੰ ਵਾਪਸ ਭੇਜ ਦੇਣ। ਸੋ ਇਹ ਚੀਜ਼ ਦਾ ਸਿਰਫ ਇੱਕ ਖਿਆਲ ਰੱਖਣਾ ਤੇ ਇਹ ਕਿ ਜਿਹੜਾ ਸਰ ਤੁਸੀਂ ਕਿਹਾ TCS ਕੋਈ TCS ਜਿਹੜਾ ਟੈਕਸ ਪੈਂਦਾ ਕੋਈ ਵੀ ਇਹ ਸਰਕਾਰ ਇੰਡੀਅਨ ਗਵਰਨਮੈਂਟ ਦਾ ਰੂਲ ਆ 7 ਲੱਖ ਰੁਪਏ ਤੋਂ ਜ਼ਿਆਦਾ ਜਰੂਰ ਤੁਸੀਂ ਇੰਟਰਨੈਸ਼ਨਲ ट्रांजੈਕਸ਼ਨ ਕਰਦੇ ਆ ਇੰਡੀਆ ਤੋਂ ਬਾਹਰ ਇੱਕ ਸਾਲ ਦੇ ਵਿੱਚ ਇੱਕ ਫਾਈਨੈਂਸ਼ੀਅਲ ਈਅਰ ਦੇ ਵਿੱਚ ਤੁਹਾਨੂੰ ਉਸ ਤੋਂ 7 ਲੱਖ ਤੋਂ ਉੱਪਰ 5% ਜਿਹੜਾ ਕੀ ਹੈ TCS ਟੈਕਸ ਜਨਾ ਪੈਂਦਾ ਤੇ ਜਿਹੜੇ ਦਾ ਸਰਕਾਰੀ ਨੌਕਰ ਸਰਕਾਰੀ ਨੌਕਰੀ ਵਾਲੇ ਜਿਹੜੇ ਪੇਰੈਂਟਸ ਹੈਗੇ ਆ ਉਜਾ ਬੀਨਸ ਕਰਦੇ ਹੈਗੇ ਆ ਸਿਰ ਟੀਸੀਆ ਜਿਹੜਾ ਹੁੰਦਾ ਨਾ ਇਹ ਟੈਕਸ ਜਿਹੜਾ ਰਿਬੇਟ ਹੋ ਜਾਂਦਾ ਤੁਹਾਨੂੰ ਵਾਪਸ ਆ ਜਾਂਦਾ ਸੋ ਇਹਦੀ ਟੈਂਸ਼ਨਾਂ ਦੀ ਲੋਡ ਨਹੀਂ ਹੈਗੀ ਸੇ ਦਿੱਤਾ ਵੀ ਗਿਆ ਹੋਇਆ ਤਾਂ ਮੈਂ ਤਾਂ ਕਹੂੰਗਾ ਤੁਹਾਡੇ ਪੇਨਰ ਦੀ ਪ੍ਰੋਫਾਈਲ ਵਧੀਆ ਬਣੇਗੀ ਸੋ ਓਵਰਆਲ ਵਧੀਆ ਹੀ ਹੈਗਾ ਸਾਰਾ ਕੁਝ ਤੇ ਨਾਲੇ ਹੋਰ ਗੱਲ ਦੱਸਾਂ ਹੁਣ ਅਸੀਂ ਸ਼ੋ ਲਾ ਰਹੇ ਆ ਮਿਡ ਆਫ ਦਿਸੰਬਰ ਆ ਅੱਜ ਤੋਂ ਮਿਡ ਆਫ ਜਨਵਰੀ 'ਚ ਸ਼ੋਅ ਲਾਵਾਂਗੇ ਇੱਕ ਚੜ੍ਹ ਵੀ ਜਦੋਂ ਰੂਲ ਐ ਇੰਪਲੀਮੈਂਟ ਹੋਏ ਨਾ ਤੇ ਸਾਰੇ ਚੀਜ਼ਾਂ ਨਾਰਮਲ ਹੋਈ ਨਹੀਂ ਸਜੇ ਤੁਹਾਨੂੰ ਵੀ ਯਾਦ ਹੋਵੇ ਜਦੋਂ ਆਪਾਂ ਗੱਲਾਂ ਕਰਦੇ ਸੀ ਜਦੋਂ ਪਹਿਲਾਂ 6 ਮਹੀਨੇ ਦੀ ਫੀਸ ਸੀ ਫਿਰ 1 ਸਾਲ ਦੀ ਫੀਸ ਹੋਈ ਸਰ ਉਦੋਂ ਵੀ ਬੜੀ ਹਾਹਾਕਾਰ ਮੱਚੀ ਸੀ ਨਾ ਜੇ ਤੁਹਾਨੂੰ ਯਾਦ ਹੋਵੇ ਤਾਂ ਉਦੋਂ ਵੀ ਇੱਦਾਂ ਲੱਗਦਾ ਸੀਗਾ ਕਿ ਛੋਣ ਬੱਚਾ ਨਹੀਂ ਜਾਂਦਾ ਸਰ ਦੱਸੋ ਉਸ ਤੋਂ ਦੁੱਗਣਾ ਤਿਗਣਾ ਮੈਂ ਕਹਿੰਦਾ 4 ਗੁਣਾ ਬੱਚਾ ਜ਼ਿਆਦਾ ਗਿਆ ਪਹਿਲੇ ਨਾਲੋਂ ਵੀ ਜ਼ਿਆਦਾ ਫੀਸ ਦੀ 1 ਸਾਲ ਦੀ ਕੰਡੀਸ਼ਨ ਹੋ ਗਈ ਸੋ ਜੀਏਸੀ ਗਈ ਆ ਹਾਂ 15 ਮਹੀਨੇ 'ਚ ਨਾਰਮਲ ਅਜੇ ਨਹੀਂ ਪਤਾ ਹੈ ਕਿ ਹੈ ਹੀ ਇਦਾਂ ਬਟ ਐਸੀ ਕਰਕੇ ਕੋਈ ਸ਼ਾਰਟਕਟ ਲੈ ਕੇ ਕੋਈ ਨੁਕਸਾਨ ਨਾ ਕਰੋ ਤੇ ਅੱਜ ਮੈਂ ਕੈਟੇਗਰੀਜ਼ ਵੀ ਕਰ ਦਿੱਤੀਆਂ 6 ਓਵਰਆਲ ਵਾਲੇ ਬੱਚੇ 23 ਪਾਸਵਰਡ ਵਾਲਾ ਬੱਚਾ 22 ਪਾਸਵਰਡ ਵਾਲਾ ਬੱਚਾ ਟੈਨਸ਼ਨ ਲੈਣ ਦੀ ਲੋੜ ਨਹੀਂ ਬੜਾ ਸਰਕਾਰੀ ਕਾਲਜ ਜਾਓ ਵਧੀਆ ਕੋਰਸ ਲੈ ਕੇ ਜਾਓ ਵਧੀਆ ਕੋਰਸ ਲੈ ਕੇ ਤਾਂ ਮੈਂ ਕਹਿ ਰਿਹਾ ਨਾਰਮਲ ਕੋਰਸਸ ਤੋਂ ਵੀ ਉੱਠਣਾ ਪੈਣਾ ਕੈਰੀਅਰ ਕਾਉਂਸਲਿੰਗ ਲੈਣੀ ਪੈਣੀ ਜ਼ਿੰਦਗੀ ਉੱਥੇ ਕਿੱਦਾਂ ਬਣਾਉਣੀ ਆ ਉਹ ਚੀਜ਼ਾਂ ਦਾ ਜਿਹੜਾ ਖਿਆਲ ਰੱਖਣਾ ਪੈਣਾ ਹਾਂ ਤੇ 10ਵੀਂ ਦਵਾ ਜਿਹੜੇ ਬੱਚੇ ਦੀ 5-7 ਸਾਲ 10 ਸਾਲ ਦਾ ਗਿਆ ਮੇਰੇ ਕੋਲ ਵੀ ਆ ਰਹੇ ਸਰ ਬੱਚੇ ਉਹ 14 ਪਾਸਵਰਡ ਵੀ ਬੱਚਾ ਸਰਕਾਰੀ ਕਾਲਜ ਹੀ ਮੈਂ ਜਾਊਂਗਾ ਸਰ ਕਿਹੜਾ ਬੱਚਾ ਐਡਮਿਸ਼ਨ ਦੇ ਦੂਗਾ ਕਾਲਜ ਸਰ 14 ਪਾਸਡ ਨੂੰ ਉਹ ਬੱਚੇ ਨੂੰ ਕਹੂੰਗਾ ਹਾਂ ਬੇਟਾ ਲੈ ਪ੍ਰਾਈਵੇਟ ਕਾਲਜ ਐਡਮਿਸ਼ਨ ਜਾ ਕੇ ਉੱਥੇ ਪੜਨਾ ਪੜ ਲਾ ਚੇਂਜ ਕਰਾਉਣਾ ਕਨਵਰਟ ਕਰਾਉਣਾ ਦੈਟਸ ਟੋਟਲੀ ਅਪ ਟੂ ਯੂ ਉਹ ਬੱਚੇ ਨੂੰ ਤਾਂ ਜਰੂਰ ਮੈਂ ਕਹੂੰਗਾ ਪ੍ਰਾਈਵੇਟ ਕਾਲਜ ਹੀ ਕਰਨਾ ਪੈਣਾ ਤਾਂ ਅਸੀਂ ਵੀ ਕਰਦੇ ਆ ਪ੍ਰਾਈਵੇਟ ਕਾਲਜ ਬਟ ਯਸ ਕੇਸ ਟੂ ਕੇਸ ਮੈਂ ਤਾਂ ਕਹੂੰਗਾ ਵੇਰੀ ਕਰਦੇ ਉਹਨਾਂ ਦੀਆਂ ਪ੍ਰੋਫਾਈਲਸ ਨੰਬਰਸ ਉਹਨਾਂ ਦੀ ਪ੍ਰੀਵੀਅਸ ਹਿਸਟਰੀ ਦੇ ਕੇ ਦੈਨ ਡਿਸਾਈਡ ਹ ਬਟ ਮੇਰੀ ਪਹਿਲੀ ਪਾਇਲ ਹੁੰਦੀ ਆ ਗਵਰਨਮੈਂਟ ਕਾਲਜ ਕੰਪੀਟੀਟਿਵ ਕੋਰਸ ਕੀ ਬੱਚਾ ਪੜ ਕੇ ਜਿਹੜਾ ਕਿ ਉਹ ਜਿਹੜਾ ਕਿ ਆ ਸਿਰਾ ਲਾਵੇ ਸੋ ਅੱਜ ਹੀ ਸਰ ਮੈਂ ਇੱਕ ਵੀਡੀਓ ਚ ਐਡ ਆਨ ਕਰ ਦਵਾਂ ਅੱਜ ਇੱਕ ਮੇਰੇ ਹੀ ਸਟੂਡੈਂਟ ਜਿਹੜਾ ਸਾਡੇ ਕੋਲ ਭੇਜਿਆ ਹੋਇਆ ਅਜ ਤੋਂ 3-4 ਸਾਲ ਪਹਿਲਾਂ ਉਹਦੇ ਪੇਰੈਂਟਸ ਸਪੈਸ਼ਲ ਸਾਨੂੰ ਦੱਸਣਾ ਹੈ ਸਰ Apple ਕੰਪਨੀ ਚ ਜੌਬ ਲੱਗੀ ਆ ਤੇ ਜਿਹੜੀ ਕੀ ਮੈਂ ਤਾਂ ਕਹੂੰਗਾ ਕਿ ਵੱਡੀ ਅਚੀਵਮੈਂਟ ਆ ਤੇ ਸਾਡਾ ਇੱਕ ਸਟੂਡੈਂਟ ਆ ਪਿਛਲੇ ਹਫਤੇ ਉਹਨਾਂ ਦੇ ਪੇਰੈਂਟਸ ਵੀ ਸਾਨੂੰ ਦੱਸਿਆ ਕਿ ਫੋਟੋਸ ਵੀ ਭੇਜੀਆਂ ਯੂਨੀਵਰਸਿਟੀ ਆਫ ਵੈਰੀਪਗ ਦੀ ਬ੍ਰਾਂਡ ਵੈਸਟਰ ਮਨੀ ਅੰਬੈਸਡਟਰ ਬਣਾਇਆ ਉਹਨਾਂ ਨੇ ਆਪਣੇ ਉਥੇ ਬ੍ਰੌਚਰ ਤੇ ਫੋਟੋ ਲਾਈ ਆ ਸਾਡੇ ਸਟੂਡੈਂਟ ਸੀ ਜਿਹਨੇ ਉਥੇ ਮਾਸਟਰਸ ਜਿਹੜੀ ਕੀ ਆ ਕੰਪਲੀਟ ਕੀਤੀ ਆ ਸੋ ਬਹੁਤ ਸਾਰੀਆਂ ਜਿਹੜੀਆਂ ਕੀ ਓਪਰਚ्युनिटीज ਆ ਸਟੂਡੈਂਟਸ ਪੜਾਈ ਨੂੰ ਫੋਕਸ ਕਰੋ ਤਾਂ ਹੀ ਸਰ ਸਰੇ ਲੱਗ ਹੋਣੇ ਆ ਨਹੀਂ ਤਾਂ ਸਰ ਆਪਾਂ ਬੱਚੇ ਉੱਥੇ ਭੇਜ ਰਿਹਾ ਸੈਟਲਮੈਂਟ ਵਾਸਤੇ ਫਸਾਂਗੇ ਗੱਲ ਤੁਹਾਡੀ ਗੱਲ 'ਚ ਮੈਂ ਜੋੜਦਾ ਹੁਣ ਕੈਨੇਡਾ ਜਾ ਕੇ ਪੜ੍ਹਨਾ ਪੈਣਾ ਹੈ ਕਮਜ਼ੋਰ ਬੱਚੇ ਕੈਨੇਡਾ ਨਾ ਜਾਇਓ ਕਿਉਂਕਿ ਹੁਣ ਪੜ੍ਹਾਈ ਤਾਂ ਹੈ ਹੀ ਐ ਔਖੀ ਖਰਚਾ ਵੀ ਬਹੁਤ ਜ਼ਿਆਦਾ ਇਸ ਕਰਕੇ ਬਾਅਦ ਦੇ ਵਿੱਚ ਤੁਸੀਂ ਜਿਹੜਾ ਉਲਮੀਆਂ ਚੱਲ ਰਿਹਾ ਜਿੰਨੇ ਪੈਸੇ ਫੇਰ ਦੋਗੇ ਕੋਈ ਫਾਇਦਾ ਨਹੀਂ ਔਰ ਲੋਨ ਲੈ ਕੇ ਚਾਹੇ ਚਲ ਜਿਓ ਘਰ ਵੇਚ ਕੇ ਨਾ ਜਾਈਓ ਜ਼ਮੀਨ ਵੇਚ ਕੇ ਨਾ ਜਾਈਓ ਸੋ ਸੋਚ ਸਮਝ ਕੇ ਕੈਨੇਡਾ ਜਾਓ ਚੰਗੇ ਤਰ੍ਹਾਂ ਨਾਲ ਅਗਰ ਡਿਸੀਜਨ ਕਰਕੇ ਜਾਓਗੇ ਤੇ ਫਾਇਦੇ ਚ ਰਹੋ ਇੱਕ ਮੈਂ ਸੈਡ ਆਡ ਆਨ ਕਰ ਦਵਾ ਪ੍ਰਾਈਵੇਟ ਕਾਲਜ ਵੀ ਜਾਣਾ ਵਾ ਬੁਰਾਈ ਵਾਲੀ ਗੱਲ ਨਹੀਂ ਐ ਚ ਮੈਂ ਤਾਂ ਕਹੂੰਗਾ ਕਿ ਹਾਏ ਕਿ ਫਿਰ ਤੁਸੀਂ ਸੱਚੇ ਕੋਈ ਬੱਚਾ ਮੇਰਾ ਤਾਂ ਤੁਸੀਂ ਮਰ ਪ੍ਰਾਈਵੇਟ ਸਰ ਜਿਹੜਾ ਬੱਚੇ ਦੀ ਪ੍ਰੋਫਾਈਲ ਐ ਐਲੀਜੀਬਲ ਉਥੇ ਬਿਲਕੁਲ ਜਾਵੇ ਬਟ ਉਹ ਵੀ ਬੱਚੇ ਨੂੰ ਮੈਂ ਕਹੂੰਗਾ ਕਿ ਉਥੇ ਪੜੇ ਜ਼ਰੂਰ ਇੱਕ ਸਾਲ ਜੇ ਫੀਸ ਦਿੱਤੀ ਆ ਡੈਫੀਨੇਟਲੀ ਬੜੇ ਪਹਿਲੇ ਦਿਨ ਜਿਹੜਾ ਚੇਂਜ ਕਰਾਵਾਂਗੇ ਮੈਂ ਕਹੂੰਗਾ ਉਹ ਪੈਸੇ ਨੂੰ ਅ ਪੜੇ ਉੱਥੇ ਪ੍ਰਾਈਵੇਟ ਕਾਲਜ ਵੀ ਦੈਨ ਆਪਣੇ ਜਿਹੜੇ ਕੀ ਫੈਸਲੇ ਲਾਈਫ ਦੇ ਉਸ ਤੋਂ ਅੱਗੇ ਜਿਹੜੇ ਕੀ ਕੰਟੀਨਿਊ ਕਰੇ ਕਾਲੀ ਨਾ ਕਰੇ ਮੈਂ ਤਾਂ ਕਹਾਂਗਾ ਕਿ ਉੱਥੇ ਕਿਸੇ ਦੀ ਗੱਲਾਂ ਦੇ ਵਿੱਚ ਨਾ ਆਵੇ ਜੋ ਕਿ ਇਸ ਵੇਲੇ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਉੱਥੇ ਬੱਚੇ ਖਰਾਬ ਹੋ ਰਹੇ ਆ ਬਿਲਕੁਲ ਠੀਕ ਹੈ ਜੀ ਸੋ 85578 85578 ਸਕਰੀਨ ਤੇ ਨੰਬਰ ਆ ਗਿਆ ਇਸੇ ਨੰਬਰ ਤੇ ਕਾਲ ਕਰਕੇ ਤੀਰਜੀ ਤੋਂ ਹੋਰ ਕਲੈਰਿਟੀ ਲਓ ਬਹੁਤ ਧੰਨਵਾਦ